ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable 2025 ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ, ਜਿਹੜੇ ਬੱਚਿਆਂ ਨੂੰ ਹੁਣ ਡਾਕੂਮੈਂਟ ਵੈਰੀਫਿਕੇਸ਼ਨ ਲਈ ਨੈਕਸਟ ਅਪਡੇਟ ਆਉਣੀ ਆ। ਤੇ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਬਾਰੇ, ਡੀਵੀ ਬਾਰੇ ਜਿਹੜੇ ਵੀ ਡਾਊਟ ਸੀ, ਆਪਾਂ ਪਿਛਲੀ ਵੀਡੀਓ ਦੇ ਵਿੱਚ ਗੱਲ ਕਰਕੇ ਆਏ ਹਾਂ। ਆਪਾਂ ਜਿਹੜੀਆਂ ਤੁਹਾਡੇ ਲਈ ਵੀਡੀਓਜ਼ ਤਿਆਰ ਕਰੀਆਂ ਸੀਗੀਆਂ, ਤੁਹਾਨੂੰ ਜਿਹੜੀਆਂ ਵੀਡੀਓ ਪ੍ਰੋਵਾਈਡ ਕਰਵਾਈਆਂ, ਤੁਹਾਨੂੰ ਇਨਫੋਰਮੇਸ਼ਨ ਦਿੱਤੀ ਕਿ ਕਿਸ ਤਰੀਕੇ ਨਾਲ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਆ ਤੇ ਕਦੋਂ ਤੱਕ ਜਿਹੜੀ ਇਹ ਡੇਟ ਆ ਸਕਦੀ ਆ, ਤੇ ਜਿਹੜੀਆਂ ਤੁਸੀਂ ਗਲਤੀਆਂ ਕਰੀਆਂ ਉਹਨਾਂ ਗਲਤੀਆਂ ਦਾ ਕੀ ਕੀ ਸੋਲੂਸ਼ਨ ਹੋ ਸਕਦਾ, ਜਿਹੜੀਆਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਕੁਛ ਇਸ ਚੀਜ਼ ਬਾਰੇ ਜਾਣਕਾਰੀ ਦਿੱਤੀ। ਤੇ ਜਿਹੜੇ ਤੁਹਾਡੇ ਡਾਕੂਮੈਂਟਸ ਸੀ, ਤੁਹਾਨੂੰ ਕੀ ਕੀ ਡਾਕੂਮੈਂਟਸ ਜਿਹੜੇ ਤੁਸੀਂ ਡਾਕੂਮੈਂਟ ਵੈਰੀਫਿਕੇਸ਼ਨ ਲਈ ਲੈ ਕੇ ਜਾਣੇ ਆ, ਠੀਕ ਆ, ਤੇ ਜਿਹੜੀ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਆ ਉਹ ਕਿੱਥੇ ਹੋਣੀ ਆ, ਜਾਂ ਜਿਹੜੀ ਸਾਰੀ ਇਨਫੋਰਮੇਸ਼ਨ ਸੀ ਆਪਾਂ ਤੁਹਾਨੂੰ ਸਾਰੇ ਪਿਛਲੀ ਵੀਡੀਓ ਦੇ ਵਿੱਚ ਤੁਹਾਡੇ ਡਾਊਟ ਨੇ ਜਿਹੜੇ ਆਪਾਂ ਵਨ ਬਾਏ ਵਨ ਕਰਕੇ ਜਿਹੜੇ ਕਲੀਅਰ ਕਰਦੇ ਆ ਰਹੇ ਹਾਂ। ਤੇ ਹੁਣ ਜਿਹੜੇ ਕੁਝ ਬੱਚਿਆਂ ਦੇ ਹੋਰ ਡਾਊਟ ਨੇ, ਜਿਹੜੇ ਆਪਣੀਆਂ ਵੀਡੀਓ ਥੱਲੇ ਕਮੈਂਟ ਆਉਂਦੇ, ਆਪਾਂ ਉਹਨਾਂ ਦੇ ਰਿਪਲਾਈ ਵੀ ਕਰਦੇ ਹਾਂ। ਤੇ ਕੁਛ ਇਹ ਚੀਜ਼ ਹੁੰਦੀ ਆ ਕਿ ਤੁਹਾਡਾ ਵੀ ਉਹੀ ਕਮੈਂਟ ਆ, ਠੀਕ ਆ, ਤੁਹਾਡਾ ਵੀ ਜਿਹੜਾ ਉਹੀ ਡਾਊਟ ਆ, ਕਿਸੇ ਹੋਰ ਬੱਚੇ ਦਾ ਵੀ ਉਹੀ ਡਾਊਟ ਆ ਜਿਹਦੇ ਕੋਲ ਇਹ ਵੀਡੀਓ ਜਾਣੀ ਆ, ਤੇ ਉਹ ਜਿਹੜਾ ਇਸ ਵੀਡੀਓ ਨੂੰ ਦੇਖ ਕੇ ਆਪਦਾ ਡਾਊਟ ਕਲੀਅਰ ਕਰ ਸਕੇ। ਤੇ ਅੱਜ ਦੀ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜਿਹੜੇ ਬੱਚੇ ਆਪਣੇ ਚੈਨਲ ਤੇ ਨਵੇਂ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੀ ਨਾਲ ਸੈਸ਼ਨ ਨੂੰ ਸ਼ੇਅਰ ਜ਼ਰੂਰ ਕਰਿਓ, ਜਿਹੜੇ ਬੱਚੇ ਹੁਣ ਡਾਕੂਮੈਂਟ ਵੈਰੀਫਿਕੇਸ਼ਨ ਲਈ ਤਿਆਰ ਹੋ ਰਹੇ ਨੇ, ਜਿਹੜੇ ਨੇ ਬੱਚਿਆਂ ਨੇ Punjab Police ਦਾ ਫਿਜ਼ੀਕਲ ਕਲੀਅਰ ਕਰਿਆ। ਤੇ ਜਿਹੜੇ ਬੱਚਿਆਂ ਦੇ ਡਾਊਟ ਨੇ ਕਿ ਜਿਹੜੀ ਡੀਵੀ ਲਈ ਕਾਲ ਆ ਜਿਹੜੀ ਸਾਰੇ ਬੱਚਿਆਂ ਨੂੰ ਨੇ ਜਿਹੜੇ ਦਾ ਫਿਜ਼ੀਕਲ ਕਲੀਅਰ ਹੋਇਆ, ਦੇਖੋ ਇਹ ਜਿਹੜੇ ਫਿਜ਼ੀਕਲ ਵਾਲੇ ਬੱਚੇ ਨੇ ਉਹਨਾਂ ਸਾਰਿਆਂ ਨੂੰ ਨਹੀਂ ਆਉਣੀ, ਇਹ ਸਿਰਫ 3000 ਬੱਚੇ ਨੂੰ ਆਊਗੀ, ਠੀਕ ਹੈ। 3000 ਤੋਂ ਵੀ ਮੇਬੀ ਘੱਟ, 2500 ਤੋਂ 3000 ਦੇ ਵਿੱਚ ਵਿੱਚ ਜਿਹੜੇ ਬੱਚੇ ਨੇ ਉਹ ਡੀਵੀ ਲਈ ਉਹਨਾਂ ਦਾ ਜਿਹੜੇ ਐਡਮਿਟ ਕਾਰਡ ਆਉਣਗੇ, ਠੀਕ ਹੈ। ਇਹ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਡੀਵੀ ਲਈ ਕਾਲ ਨਹੀਂ ਆਉਣੀ, ਡੀਵੀ ਲਈ ਜਿਹੜਾ ਹੈਗਾ ਤੁਹਾਨੂੰ ਐਡਮਿਟ ਕਾਰਡ ਦਾ ਪ੍ਰੋਸੈਸ ਆਊਗਾ ਸਾਰਾ, ਜਿਸ ਤਰੀਕੇ ਨਾਲ ਤੁਹਾਡਾ ਫਿਜ਼ੀਕਲ ਦਾ ਪ੍ਰੋਸੈਸ ਆਇਆ ਸੀ ਪਹਿਲਾਂ, ਜਿਵੇਂ ਐਡਮਿਟ ਕਾਰਡ ਆਇਆ, ਫਿਰ ਤੁਹਾਡਾ ਸ਼ਡਿਊਲ ਆਇਆ ਕਿ ਕਿਸ ਦਿਨ ਕਿਸ ਬੱਚੇ ਦਾ ਜਿਹੜਾ ਫਿਜ਼ੀਕਲ ਹੈ, ਉਸ ਤਰੀਕੇ ਨਾਲ ਹੀ ਜਿਹੜਾ ਤੁਹਾਡਾ ਡਾਕੂਮੈਂਟ ਵੈਰੀਫਿਕੇਸ਼ਨ ਦਾ ਸਾਰਾ ਹੈਗਾ ਪ੍ਰੋਸੈਸ ਹੋਊਗਾ, ਠੀਕ ਹੈ। ਤੇ ਉਸ ਤੋਂ ਪਹਿਲਾਂ ਡਾਕੂਮੈਂਟ ਵੈਰੀਫਿਕੇਸ਼ਨ ਹੋਣ ਤੋਂ ਪਹਿਲਾਂ ਜਿਹੜੀ ਹੈਗੀ ਤੁਹਾਡੀ ਮੈਰਿਟ ਲਿਸਟ ਆਊਗੀ। ਮੈਰਿਟ ਲਿਸਟ ਦੇ ਵਿੱਚ ਮੇਲ ਤੇ ਫੀਮੇਲ ਦੀ ਜਿਹੜੀ ਹੈਗੀ ਅਲੱਗ-ਅਲੱਗ ਕੈਟਾਗਰੀ ਦੇ ਅਲੱਗ-ਅਲੱਗ ਜਿਹੜੇ ਹੈਗੇ ਆ, ਮਤਲਬ ਕਿ ਦੱਸਿਆ ਹੋਊਗਾ ਕਿ ਇਹ ਕੈਟਾਗਰੀ ਦੀ ਇੰਨੀ ਕੱਟ ਆਫ ਗਈ ਆ, ਡੀਵੀ ਲਈ ਇਹ ਕੈਟਾਗਰੀ ਦੀ ਇੰਨੀ ਕੱਟ ਆਫ ਗਈ ਆ, ਠੀਕ ਆ। ਤੇ ਕੁਛ ਬੱਚੇ ਜਿਹੜੇ ਹੁਣ 2026 ਦੀ ਤਿਆਰੀ ਵੀ ਕਰ ਰਹੇ ਨੇ, ਉਹ ਵੀ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਹੋਣ, ਤਾਂ ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਦੋਂ ਤੁਸੀਂ 3400 ਪੋਸਟਾਂ ਜਿਹੜੀਆਂ ਨੈਕਸਟ ਈਅਰ ਆਉਣਗੀਆਂ, ਜਦੋਂ ਤੁਸੀਂ ਉਹਨਾਂ ਨੂੰ ਫਿਲ ਕਰੋਗੇ ਤਾਂ ਕਿਰਪਾ ਕਰਕੇ ਹੁਣ ਧਿਆਨ ਨਾਲ ਜਿਹੜੀ ਹੈਗਾ ਫੋਰਮ ਨੂੰ ਫਿਲ ਕਰਿਓ। ਤੇ ਅਗਰ ਤੁਹਾਡਾ ਕੋਈ ਡਾਕੂਮੈਂਟ ਦੇ ਵਿੱਚ ਨੇਮ ਗਲਤ ਨੇ, ਤੁਹਾਡੇ ਪੇਰੈਂਟਸ ਦੇ ਨੇਮ ਗਲਤ ਨੇ, ਤੁਹਾਡਾ 10ਵੀਂ 10th ਦਾ 12th ਦਾ ਸਰਟੀਫਿਕੇਟ 'ਚ ਗਲਤੀ ਹੈ, ਤੁਹਾਡੇ ਆਧਾਰ ਕਾਰਡ 'ਚ ਪੈਨ ਕਾਰਡ 'ਚ ਗਲਤੀ ਹੈ, ਤਾਂ ਹੁਣ ਸਹੀ ਕਰਵਾ ਲਓ ਮੌਕੇ 'ਤੇ, ਕਿਉਂਕਿ ਅੱਗੇ 2027 ਦੇ ਵਿੱਚ ਆਉਣਗੀਆਂ ਚੋਣਾਂ, ਠੀਕ ਹੈ। ਤੇ ਜਿਹੜੀ 2026 ਦੀ ਭਰਤੀ ਹੈ ਉਹ ਇੰਨੀ ਜਲਦੀ ਕੰਪਲੀਟ ਕਰਵਾਈ ਜਾਊਗੀ ਤਾਂ ਜੋ ਹੈਗਾ ਚੋਣ ਜਾਬਤਾ ਤੋਂ ਪਹਿਲਾਂ, ਕੋਡ ਆਫ ਕੰਡਕਟ ਲੱਗਣ ਤੋਂ ਪਹਿਲਾਂ ਪਹਿਲਾਂ ਜਿਹੜੀ 3400 ਕਾਂਸਟੇਬਲ ਦੀ ਭਰਤੀ ਉਹਨੂੰ ਜਿਹੜਾ ਹੈਗਾ ਪੂਰਾ ਕੀਤਾ ਜਾਵੇ, ਠੀਕ ਹੈ। ਤਾਂ ਕਰਕੇ ਜਿਹੜਾ ਹੈਗਾ ਆਪਣਾ ਡਾਕੂਮੈਂਟਸ ਨੂੰ ਹੁਣੀ ਸਹੀ ਕਰਵਾ ਲਓ। ਹੁਣ ਜਿਹੜਾ ਹੈਗਾ ਮਹੀਨੇ ਡੇਢ ਮਹੀਨੇ ਦੇ ਵਿੱਚ ਤੁਹਾਡੇ ਸਾਰੇ ਡਾਕੂਮੈਂਟ ਤੁਸੀਂ ਵਨ ਬਾਏ ਵਨ ਕਰਕੇ ਅਗਰ ਤੁਹਾਡਾ ਕੋਈ ਗਲਤੀ ਹੈਗੀ ਹੈ ਤਾਂ ਉਹਨੂੰ ਕੰਪਲੀਟ ਕਰਵਾ ਲਓਗੇ, ਸਹੀ ਕਰਵਾ ਲਓਗੇ, ਠੀਕ ਹੈ। ਤੇ ਜਿਹੜੀ ਅੱਜ ਆਪਾਂ ਵੀਡੀਓ ਸਟਾਰਟ ਕਰਦੇ ਹਾਂ, ਅਤੇ ਇਹ ਜਿਹੜੇ ਆਪਾਂ ਕੁਛ ਬੱਚਿਆਂ ਦੇ ਕਮੈਂਟ ਲਏ ਹੋਏ ਸੀਗੇ ਅਤੇ ਉਹਨਾਂ ਕਮੈਂਟਾਂ ਬਾਰੇ ਜਿਹੜੇ ਹੈਗੇ ਆ ਤੁਹਾਡੇ ਡਾਊਟ ਨੇ, ਉਹਨਾਂ ਕਮੈਂਟਾਂ 'ਚ ਆਪਾਂ ਕਲੀਅਰ ਵੀ ਕੀਤੇ ਅਤੇ ਹੁਣ ਆਪਾਂ ਵੀਡੀਓ ਦੇ ਮਾਧਿਅਮ ਰਾਹੀਂ ਵੀ ਤੁਹਾਡੇ ਡਾਊਟ ਸਾਰੇ ਕਲੀਅਰ ਕਰ ਦਾਂਗੇ। ਕਈ ਵਾਰ ਕਮੈਂਟਾਂ ਦੇ ਵਿੱਚ ਬੱਚਿਆਂ ਨੂੰ ਨਹੀਂ ਸਮਝ ਆਉਂਦਾ ਹੁੰਦਾ, ਤਾਂ ਮੈਂ ਉਹਨਾਂ ਨੂੰ ਸਪੈਸ਼ਲੀ ਮਤਲਬ ਕਿ ਮੈਸੇਜ ਕਰ ਦੇਣਾ ਹੁੰਦਾ ਕਿ ਇਹ ਜਿਹੜਾ ਤੁਹਾਡਾ ਡਾਊਟ ਆ, ਮੈਂ ਤੁਹਾਨੂੰ ਲਿਖ ਕੇ ਨਹੀਂ ਦੱਸਿਆ ਜਾਣਾ, ਤਾਂ ਮੈਂ ਤੁਹਾਡਾ ਜਿਹੜਾ ਕਮੈਂਟ ਹੈ ਆਪਾਂ ਵੀਡੀਓ ਦੇ ਵਿੱਚ ਤੁਸੀਂ ਪ੍ਰੋਪਰ ਤਰੀਕੇ ਨਾਲ ਸਮਝ ਲਿਓ, ਠੀਕ ਹੈ। ਸਰ, ਮੇਰੇ ਐਡਮਿਟ ਕਾਰਡ 'ਤੇ ਪੱਗ ਵਾਲੀ ਫੋਟੋ ਹੈ ਅਤੇ ਮੈਂ ਕੇਸ ਰੱਖੇ ਹੋਏ ਆ, ਪਰ ਡਾਕੂਮੈਂਟ ਕਟਿੰਗ, ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ। ਦੇਖੋ, ਕੋਈ ਕਿਸੇ ਦੇ ਪੱਗ ਵਾਲੀ ਫੋਟੋ ਪਹਿਲਾਂ ਜਾਂ ਕੇਸ ਨਹੀਂ ਰੱਖੇ ਸੀ, ਹੁਣ ਕੇਸ ਰੱਖ ਲਏ ਤਾਂ ਕੋਈ ਇਸ਼ੂ ਨਹੀਂ ਹੈਗਾ, ਠੀਕ ਹੈ। ਆਰਾਮ ਨਾਲ ਆਪਦਾ ਚੱਲ ਕਰੋ। ਨੈਕਸਟ ਇੱਕ ਵੀਡੀਓ ਮੈਡੀਕਲ ਪ੍ਰੋਸੈਸ 'ਤੇ। ਦੇਖੋ, ਮੈਡੀਕਲ ਪ੍ਰੋਸੈਸ 'ਤੇ ਮੈਂ 2024 ਵਾਲਿਆਂ ਦੀ ਸਪੈਸ਼ਲ ਵੀਡੀਓ ਬਣਾਈ ਹੋਈ ਸੀ, ਪਰ ਮੈਂ ਫਿਰ ਵੀ ਮਤਲਬ ਕਿ ਕੁਝ ਬੱਚਿਆਂ ਦੇ ਲਗਾਤਾਰ ਡਾਊਟ ਆ ਰਹੇ ਨੇ। ਇੱਕ ਵਾਰ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋ ਜਾਣ ਦਿਓ, ਅਦਰਵਾਈਜ਼ ਮੈਂ ਇੱਕ ਦੋ ਦਿਨਾਂ ਦੇ ਵਿੱਚ ਤੁਹਾਨੂੰ ਜਿਹੜੀ ਹੈਗੀ ਹੈ ਮੈਡੀਕਲ 'ਤੇ ਸਾਰੀ ਵੀਡੀਓ ਬਣਾ ਦੂੰਗਾ ਕਿ ਕੀ ਕੁਛ ਪ੍ਰੋਸੈਸ ਹੁੰਦਾ, ਠੀਕ ਹੈ, ਮੈਡੀਕਲ ਦਾ। ਅਤੇ ਅਗਰ ਤੁਹਾਨੂੰ ਕੋਈ ਪ੍ਰੋਬਲਮ ਆ ਤਾਂ ਤੁਸੀਂ ਜਿਹੜੇ ਹੈਗਾ ਮਤਲਬ ਕਮੈਂਟ ਕਰ ਦਿਓ ਨੀਚੇ, ਮੈਂ ਤੁਹਾਨੂੰ ਰਿਪਲਾਈ ਕਰ ਦੂੰ ਉਸ ਚੀਜ਼ ਦਾ। ਸਰ, ਮੇਰੇ ਸਾਰੇ ਡਾਕੂਮੈਂਟਸ 'ਤੇ ਐਡਰੈਸ ਸ਼ਹਿਜ਼ਾਦਾ ਕੁੰਡਲ ਐਲ ਲਿਖਿਆ, ਪਰ ਫੋਰਮ ਫਿਲ ਕਰਦੇ ਟਾਈਮ ਓਨਲੀ। ਦੇਖੋ, ਇਸ ਦਾ ਮਤਲਬ ਕਿ ਇਸ਼ੂ ਹੈ ਨਹੀਂ ਕੋਈ, ਪਰ ਇਹਦਾ ਜਿਹੜਾ ਹੈਗਾ ਐਫੀਡੇਵਿਟ ਤੁਹਾਨੂੰ ਕਰਵਾਉਣਾ ਪਊਗਾ ਕਿ ਜਦੋਂ ਮੇਰੇ ਡਾਕੂਮੈਂਟਸ ਦੇ ਉੱਪਰ ਇਸ ਤਰੀਕੇ ਦਾ ਜਿਹੜਾ ਹੈਗਾ ਸਾਰਾ ਐਡਰੈਸ ਲਿਖਿਆ ਹੋਇਆ, ਠੀਕ ਹੈ, ਇਹ ਅਤੇ ਫੋਰਮ ਫਿਲ ਕਰਦੇ ਸਮੇਂ ਸਿਰਫ ਮੈਂ ਬਾਏ ਟਾਈਪਿੰਗ ਮਿਸਟੇਕ ਤੁਸੀਂ ਲਿਖ ਦਿਓ ਕਿ ਟਾਈਪਿੰਗ ਮਿਸਟੇਕ ਨਾਲ ਸਿਰਫ ਇੰਨਾ ਅੱਧਾ ਨਾਮ ਲਿਖਿਆ ਗਿਆ, ਠੀਕ ਆ, ਅਤੇ ਐਫੀਡੇਵਿਟ ਲੈ ਜਾਓ, ਹੋਰ ਇਸ ਦਾ ਕੋਈ ਇਸ਼ੂ ਨਹੀਂ ਹੈਗਾ। ਸਰ ਜੀ, ਅਦਰ ਸਟੇਟ ਵਾਲਿਆਂ ਨੂੰ ਕਾਸਟ ਸਰਟੀਫਿਕੇਟ ਦੀ ਜ਼ਰੂਰੀ ਹੈ ਬਣਾਉਣਾ ਕਿ ਨਹੀਂ? ਦੇਖੋ, ਅਦਰ ਸਟੇਟ ਵਾਲਿਆਂ ਨੂੰ ਵੈਸੇ ਕੋਈ ਜ਼ਰੂਰੀ ਨਹੀਂ, ਕਿਉਂਕਿ ਜਿਹੜੇ ਅਦਰ ਸਟੇਟ ਵਾਲੇ ਨੇ ਉਹ ਸਾਰੇ ਓਪਨ ਅਨਰਿਜ਼ਰਵ ਜਿਹੜੇ ਹੈਗੇ ਜਨਰਲ ਕੈਟਾਗਰੀ ਦੇ ਵਿੱਚ ਕਾਊਂਟ ਕੀਤੇ ਜਾਂਦੇ ਆ। ਸੋ ਤੁਸੀਂ ਬਣਵਾਉਣਾ ਇੱਕ ਵਾਰ ਬਣਵਾ ਕੇ ਰੱਖ ਲਓ, ਠੀਕ ਹੈ, ਪਰ ਕੋਈ ਖਾਸ ਜ਼ਰੂਰੀ ਨਹੀਂ ਹੈਗਾ। ਪਰ ਜਿਹੜਾ ਹੈਗਾ ਮਤਲਬ ਕਿ ਆਪਦੇ ਜਿਹੜੇ ਡਾਕੂਮੈਂਟਸ ਨੂੰ ਕੰਪਲੀਟ ਰੱਖੋ। ਵੀਰੇ, 2023 ਵਿੱਚ ਮੇਰੇ 'ਤੇ ਕੋਰਟ ਕੇਸ ਬਰੀ ਹੋ ਗਿਆ ਸੀ, ਬਟ 2025 ਵਿੱਚ police form filling criminal record no the option ਆ ਗਈ, ਕਰਤੀ, ਫਿਰ ਡਾਕੂਮੈਂਟ ਵਿੱਚ ਕੋਈ ਚੱਕਰ ਤਾਂ ਨਹੀਂ? ਦੇਖੋ, ਇਸ ਦਾ ਕੋਈ ਚੱਕਰ ਨਹੀਂ ਪੈਂਦਾ ਤੁਹਾਨੂੰ, ਨਾ ਡਾਕੂਮੈਂਟ ਵੈਰੀਫਿਕੇਸ਼ਨ ਸਮੇਂ ਇਸ ਬਾਰੇ ਮਤਲਬ ਕਿ ਨਾ ਹੀ ਤੁਹਾਡੇ ਕ੍ਰਿਮੀਨਲ ਰਿਕਾਰਡ ਚੈੱਕ ਹੋਣ। ਇਹਦੇ ਵਿੱਚ ਸਿਰਫ ਡਾਕੂਮੈਂਟ ਵੈਰੀਫਿਕੇਸ਼ਨ ਸਮੇਂ ਸਿਰਫ ਤੁਹਾਡੀ ਜਿਹੜੀ ਹੈਗੀ ਆ ਡਾਕੂਮੈਂਟਸ ਨੂੰ ਚੈੱਕ ਕਰਿਆ ਜਾਊਗਾ ਕਿ ਤੁਹਾਡੇ 10th ਦਾ, ਪਲੱਸ 2 ਦਾ ਜਿਹੜੇ ਸਰਟੀਫਿਕੇਟ ਤੁਸੀਂ ਅਪਲਾਈ ਕੀਤੇ ਨੇ ਉਹ ਸਹੀ ਨੇ। ਇੱਥੇ ਤੁਹਾਡਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਚੈੱਕ ਕਰਿਆ ਜਾਂਦਾ, ਠੀਕ ਹੈ। ਸਰ, ਮੇਰਾ ਆਧਾਰ ਕਾਰਡ 'ਚ ਫਾਦਰ ਨੇਮ ਮਿਸਟੇਕ ਜਸਵੀਰ ਦੀ ਜਗ੍ਹਾ 'ਤੇ ਜਸਵੀਰ ਹੈ, ਹਾਂ ਤਾਂ ਫਾਦਰ ਦਾ ਸਾਰੇ ਪ੍ਰੂਫ 'ਤੇ ਜਸਵੀਰ ਹੀ ਹੈ, ਮੀਨਜ਼ ਆਧਾਰ ਕਾਰਡ 'ਤੇ ਫਾਦਰ ਨੇਮ ਕਰੈਕਟ ਨਹੀਂ ਹੋਣਾ, ਕੋਈ ਪ੍ਰੋਬਲਮ ਹੋ ਸਕਦੀ ਹੈ? ਕੋਈ ਹੋਰ ਸੋਲਿਊਸ਼ਨ ਹੈ ਜੀ? ਇਹਦਾ ਦੇਖੋ, ਸੋਲਿਊਸ਼ਨ ਦਾ ਇੱਕ ਹੀ ਹੈ, ਐਫੀਡੇਵਿਟ। ਐਫੀਡੇਵਿਟ ਕਰਵਾ ਕੇ ਲੈ ਜਿਓ, ਪਰ ਹੋ ਸਕਦਾ ਤਾਂ ਜਲਦ ਤੋਂ ਜਲਦ ਜਿਹੜਾ ਹੈਗਾ ਆਪਣੇ ਆਧਾਰ ਕਾਰਡ ਨੂੰ ਚੇਂਜ ਕਰਵਾ ਲਓ। ਅਤੇ ਇੱਕ ਚੀਜ਼ ਹੁੰਦੀ ਆ, ਮਤਲਬ ਕਿ ਤੁਸੀਂ ਹੁਣ ਇਸ ਚੀਜ਼ ਨੂੰ ਹੁਣ ਦੇਖ ਰਹੇ ਹੋ, ਤੁਸੀਂ ਜਦੋਂ ਫੋਰਮ ਫਿਲ ਕਰਿਆ ਸੀ ਉਦੋਂ ਕਿਹੜਾ ਤੁਸੀਂ ਦੇਖਿਆ ਨੂੰ ਇਸ ਚੀਜ਼ ਬਾਰੇ ਕਿ ਹਾਂ ਜਿਹੜੇ ਹੋਰ ਡਾਕੂਮੈਂਟਸ 'ਤੇ ਨਾਮ ਆਈ ਨਾਲ ਆ, ਬਾਕੀ ਥਾਵਾਂ 'ਤੇ ਈ ਨਾਲ ਆ, ਤੁਸੀਂ ਉਦੋਂ ਕਿਉਂ ਨਹੀਂ ਜਿਹੜਾ ਹੈਗਾ ਇਹਨੂੰ ਸਹੀ ਕਰਵਾਇਆ? ਅਗਰ ਤੁਹਾਨੂੰ ਆਪਦੇ ਆਪਦੇ ਕੋਨਫੀਡੈਂਸ ਹੁੰਦਾ ਕਿ ਹਾਂ ਅਸੀਂ ਐਗਜ਼ਾਮ ਕਲੀਅਰ ਕਰਨਾ, ਅਸੀਂ ਜੋਬ ਲੈਣੀ ਹੈ, ਫਿਰ ਇਹ ਐਡਾ ਵੱਡਾ ਰਿਸਕ ਕਿਉਂ ਲੈਂਦੇ ਹੋ ਤੁਸੀਂ? ਉਹਦੀ ਚੀਜ਼ ਚੇਂਜ ਕਿਉਂ ਨਹੀਂ ਕਰਵਾਉਂਦੇ? ਤਾਂ ਕਿਰਪਾ ਕਰਕੇ ਇੱਕ ਐਫੀਡੇਵਿਟ ਬਣਾਓ ਅਤੇ ਕਿਉਂ ਜਲਦ ਤੋਂ ਜਲਦ ਅਪਡੇਟ ਕਰਵਾਓ।
ਤੇ ਨੈਕਸਟ ਕਮੈਂਟ ਆਪਣਾ, "Good afternoon sir. Sir, ਮੇਰੇ 12th, 10th, 12th ਦੇ ਸਰਟੀਫਿਕੇਟ ਦੇ ਮਦਰ ਨੇਮ ਵਿੱਚ ਸਰਨੇਮ ਨਹੀਂ ਹੈ, ਬਟ ਫਾਰਮ ਅਪਲਾਈ ਕਰਨ ਵੇਲੇ ਸਰਨੇਮ ਐਡ ਕੀਤਾ ਸੀ, ਕਿਉਂਕਿ ਗ੍ਰੈਜੂਏਸ਼ਨ ਐਂਡ ਬਾਕੀ ਡਾਕੂਮੈਂਟਸ ਵਿੱਚ ਸਰਨੇਮ ਲਿਖਿਆ ਹੈ। CBSE ਵਿੱਚ ਅਪਲਾਈ ਕੀਤਾ ਹੈ ਨੇਮ ਚੇਂਜ the, but ਉਸ ਪ੍ਰੋਸੈਸ ਨੂੰ ਟਾਈਮ ਲੱਗ ਜਾਣਾ।" ਦੇਖੋ, ਇਹਦਾ ਤੁਸੀਂ ਜਿਹੜਾ ਹੈਗਾ ਐਫੀਡੇਵਿਟ ਕਰਵਾ ਲਿਓ ਕਿ ਮੈਂ ਇਸ ਚੀਜ਼ ਬਾਰੇ ਸਾਰਾ ਕੁਛ ਇਸ਼ੂ CBSE ਨਾਲ, ਮਤਲਬ ਕਿ CBSE board ਦੇ ਵਿੱਚ ਮੈਂ ਅਪਲਾਈ ਕਰ ਰੱਖਿਆ ਜੀ, ਕਿ ਜਿਹੜੇ ਮੇਰੇ ਡਾਕੂਮੈਂਟਸ ਨੇ ਉਹਨਾਂ ਨੂੰ ਸਹੀ ਕੀਤਾ ਜਾਵੇ, ਠੀਕ ਹੈ। ਅਤੇ ਬਸ ਹੋਰ ਕੋਈ ਇਸ਼ੂ ਨਹੀਂ ਹੈਗਾ ਇਹਦਾ। ਵੈਸੇ ਉੱਦਾਂ ਵੀ ਕੋਈ ਇਸ਼ੂ ਨਹੀਂ ਪੈਣਾ, ਪਰ ਤੁਸੀਂ ਇਹ ਚੀਜ਼ ਐਫੀਡੇਵਿਟ ਕਰਵਾ ਕੇ ਲੈ ਜਾਓ ਕਿ ਹਾਂ ਬਈ ਜਿਹੜੇ ਇਹ ਮੇਰੇ ਡਾਕੂਮੈਂਟਸ ਨੇ, ਇਹ ਬਸ ਜਲਦ ਤੋਂ ਜਲਦ ਸਹੀ ਹੋ ਕੇ ਆ ਜਾਣਗੇ। ਹੋਰ ਬਾਕੀ ਜਿਹੜਾ ਹੈਗਾ ਮਤਲਬ ਕਿ ਇਸ 'ਚ ਕੋਈ ਪ੍ਰੋਬਲਮ ਨਹੀਂ, ਸਿਰਫ ਨੇਮ ਨੂੰ ਛੱਡ ਕੇ, ਠੀਕ ਹੈ। ਸਰ, ਮੇਰੇ ਕਾਸਟ ਤੇ ਰੈਜ਼ੀਡੈਂਸੀ ਅਕਤੂਬਰ 2021 ਦੇ ਆ ਬਣੇ ਹੋਏ ਆ ਅਤੇ ਮੈਂ ਨਿਊ ਵੀ ਅਪਲਾਈ ਕਰਤੇ, ਇਹ ਠੀਕ ਹੈ ਨਾ ਜੀ? ਦੇਖੋ, ਜਿਹੜੇ ਤੁਸੀਂ ਅਪਲਾਈ ਕਰੇ ਆ ਉਹ ਮਤਲਬ ਕਿ ਕੋਈ ਇਸ਼ੂ ਨਹੀਂ ਹੈਗਾ, ਪਰ ਜਦੋਂ ਤੁਸੀਂ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਆ, ਉਦੋਂ ਤੁਸੀਂ ਉਹੀ ਨਾਲ ਲੈ ਕੇ ਜਾਣੇ ਜਿਹੜੇ ਤੁਸੀਂ ਫੋਰਮ ਨੂੰ ਫਿਲ ਕਰਨ ਵੇਲੇ ਤੁਸੀਂ ਨਾਲ ਅਟੈਚ ਕੀਤੇ ਸੀ, ਠੀਕ ਹੈ। ਨਵੇਂ ਵੀ ਲੈ ਜਾਓ ਅਤੇ ਜਿਹੜੇ ਅਪਲਾਈ ਕੀਤੇ ਸੀ ਨਾਲ, ਉਹ ਜ਼ਰੂਰ ਨਾਲ ਲੈ ਕੇ ਜਾਣੇ ਆ। ਵੀਰ, ਮੇਰੀ ਸਿਮ ਖਰਾਬ ਹੋ ਗਈ ਜਿਹੜਾ ਮੈਂ ਫੋਰਮ ਫਿਲ ਵੇਲੇ ਕੀਤਾ ਸੀ, ਡੀਵੀ 'ਚ ਕੋਈ ਚੱਕਰ ਤਾਂ ਨਹੀਂ? ਡੀਵੀ 'ਚ ਕੋਈ ਚੱਕਰ ਨਹੀਂ, ਅੱਗੇ ਜਾ ਕੇ ਇਸ ਦਾ ਚੱਕਰ ਪਊਗਾ। ਤਾਂ ਕਿਰਪਾ ਕਰਕੇ ਆਪਣਾ ਜਿਹੜਾ ਸਿਮ ਜਿਹੜਾ ਖਰਾਬ ਹੋਇਆ ਉਹ ਕਢਾ ਲਓ। ਅਗਰ ਉਸਨੂੰ ਜ਼ਿਆਦਾ ਸਮਾਂ ਹੋ ਗਿਆ ਬੰਦ ਹੋਏ ਨੂੰ, ਮਹੀਨਾ, 2 ਮਹੀਨੇ, 4 ਮਹੀਨੇ ਹੋ ਗਏ, ਤਾਂ ਪ੍ਰੀਪੇਡ ਨਾਲ ਮਤਲਬ ਕਿ ਥੋੜ੍ਹੇ ਉਹ 1000 1200 ਰੁਪਏ ਲੈਂਦੇ ਨੇ। ਤਾਂ ਕਿਰਪਾ ਕਰਕੇ ਉਹਦਾ ਜਿਹੜਾ ਸੇਮ ਸਿਮ ਕਢਵਾਓ, ਉਸੇ ਸਿਮ 'ਤੇ ਤੁਹਾਡਾ ਜਿਹੜਾ ਸਾਰੀ ਅੱਗੇ ਨੈਕਸਟ ਪ੍ਰੋਸੈਸ ਉਸੇ ਸਿਮ ਦੇ ਤੁਹਾਡੇ ਚੱਲਣੀ ਹੈ, ਕਿਉਂਕਿ ਈਮੇਲ ਦਾ ਇਹ ਹੁੰਦਾ, ਈਮੇਲ ਕਈ ਵਾਰੀ ਆਉਂਦੀ ਵੀ ਨਹੀਂ, ਠੀਕ ਹੈ, ਅਤੇ ਈਮੇਲ ਨੈਟਵਰਕ ਇਸ਼ੂ ਕਰਕੇ ਮਤਲਬ ਕਿ ਬਲੋਕੇਜ ਰਹਿੰਦੀ ਹੈ ਜਿਹੜੀ ਸਾਈਟ, ਠੀਕ ਹੈ। ਤਾਂ ਆਪਣਾ ਜਿਹੜਾ ਹੈਗਾ ਇਸ ਨੰਬਰ ਨੂੰ ਦੁਬਾਰਾ ਚਾਲੂ ਕਰੋ। ਸਰ, ਗ੍ਰੈਜੂਏਸ਼ਨ ਦੇ ਮਾਰਕਸ ਗਲਤ ਭਰਤੇ ਫੋਰਮ 'ਚ, ਐਫੀਡੇਵਿਟ ਕਰਵਾ ਲਓ ਜੀ, ਕੋਈ ਇਸ਼ੂ ਨਹੀਂ ਹੈਗਾ। ਬਾਈ, ਡਾਕੂਮੈਂਟ ਵੈਰੀਫਿਕੇਸ਼ਨ ਵੇਲੇ ਜਾਂ ਜੁਆਇਨਿੰਗ ਵੇਲੇ ਬਰਥ ਸਰਟੀਫਿਕੇਟ ਦੀ ਕੋਈ ਲੋੜ ਨਹੀਂ ਪੈਂਦੀ। ਤੁਹਾਡੇ 10th ਦੇ ਜਿਹੜਾ ਹੈਗਾ, 10th ਹੋ ਗਿਆ ਅਤੇ 12th ਹੋ ਗਿਆ, ਆਧਾਰ ਕਾਰਡ ਹੋ ਗਿਆ, ਉਹਨਾਂ ਦੇ ਹੁਣ ਜਿਹੜਾ ਆਧਾਰ ਕਾਰਡ ਹੁਣ ਜਿਹੜਾ ਅੱਜ ਕੱਲ੍ਹ ਮੇਨ ਚੱਲ ਰਿਹਾ, ਠੀਕ ਹੈ, ਉਹ ਚੀਜ਼ ਬਸ ਓਕੇ ਹੈ। ਬਰਥ ਸਰਟੀਫਿਕੇਟ ਦੀ ਕਿਤੇ ਵੀ ਜ਼ਰੂਰਤ ਨਹੀਂ ਪੈਂਦੀ। ਸਰ ਜੀ, ਆਪਣੇ ਕੋਲ ਰੈਜ਼ੀਡੈਂਸ ਦਾ ਸਰਟੀਫਿਕੇਟ ਹੈ ਤਾਂ ਡੋਮੀਸਾਈਲ ਦੀ? ਦੇਖੋ, ਰੈਜ਼ੀਡੈਂਸ ਅਤੇ ਸਰਟੀਫਿਕੇਟ, ਆਹ ਰੈਜ਼ੀਡੈਂਸ ਅਤੇ ਡੋਮੀਸਾਈਲ ਸੇਮ ਚੀਜ਼ ਹੁੰਦੀ ਹੈ, ਠੀਕ ਆ। ਸਰ, ਕੀ ਅਸੀਂ ਆਪਣੇ ਓਰੀਜਨਲ ਡਾਕੂਮੈਂਟਸ ਨੂੰ ਲੈਮੀਨੇਸ਼ਨ ਕਰਵਾ ਸਕਦੇ ਹਾਂ? ਕੋਈ ਪ੍ਰੋਬਲਮ ਤਾਂ ਨਹੀਂ ਹੋਵੇਗੀ? ਤੁਸੀਂ ਕਰਵਾ ਲਓ ਲੈਮੀਨੇਸ਼ਨ, ਇਸ 'ਚ ਕੋਈ ਪ੍ਰੋਬਲਮ ਨਹੀਂ ਹੋਊਗੀ। ਸਗੋਂ ਇਹ ਚੀਜ਼ ਵਧੀਆ, ਅਗਰ ਤੁਸੀਂ ਲੈਮੀਨੇਸ਼ਨ ਕਰਵਾਓਗੇ ਤਾਂ ਜਦੋਂ ਤੁਹਾਡੀ ਮੈਡੀਕਲ ਤੋਂ ਬਾਅਦ ਫਾਈਨਲ ਡਾਕੂਮੈਂਟ ਵੈਰੀਫਿਕੇਸ਼ਨ ਹੋਣੀ ਆ, ਮੈਡੀਕਲ ਤੋਂ ਪਹਿਲਾਂ ਸੌਰੀ, ਅਤੇ ਜਦੋਂ ਡਾਕੂਮੈਂਟ ਤੁਹਾਡੇ ਸਬਮਿਟ ਹੋਣਗੇ ਤਾਂ ਉੱਥੇ ਜਿਹੜੇ ਹੈਗੇ ਸਮੇਂ ਰਹਿਣਗੇ। ਅਗਰ ਤੁਸੀਂ ਇੱਦਾਂ ਹੀ ਫੜਾਤੇ ਬਿਨਾਂ ਲੈਮੀਨੇਸ਼ਨ ਤੋਂ, ਤਾਂ ਉੱਥੇ ਇਹ ਖਰਾਬ ਹੋ ਜਾਣਗੇ, ਠੀਕ ਹੈ। ਜਦੋਂ ਤੁਹਾਡੀ ਫਾਈਨਲ ਡਾਕੂਮੈਂਟ ਵੈਰੀਫਿਕੇਸ਼ਨ ਸਮੇਂ ਇਹ ਤੁਹਾਡੇ ਡਾਕੂਮੈਂਟ ਸਾਰੇ ਸਬਮਿਟ ਕੀਤੇ ਜਾਣਗੇ ਅਤੇ ਇਹ ਉੱਥੇ ਜਿਹੜਾ ਹੈਗਾ punjabpolice ਵਿੱਚ ਹਮੇਸ਼ਾ ਲਈ ਪਏ ਰਹਿਣਗੇ।
ਬ੍ਰਦਰ ਪਲੀਜ਼ ਦੁਬਾਰਾ ਰੀਕਾਲ ਕਰ ਦਿਓ ਨੈਕਸਟ ਵੀਡੀਓ ਵਿੱਚ ਡਾਕੂਮੈਂਟਸ। ਅੱਛਾ, ਡਾਕੂਮੈਂਟਸ ਬਾਰੇ ਮੈਂ ਤੁਹਾਨੂੰ ਦੱਸ ਦੇਣਾ, 10th ਦਾ ਹੋ ਗਿਆ, ਠੀਕ ਆ, 12th ਦਾ ਹੋ ਗਿਆ, ਆਧਾਰ ਕਾਰਡ, ਪੈਨ ਕਾਰਡ, ਗ੍ਰੈਜੂਏਸ਼ਨ ਅਗਰ ਤੁਸੀਂ ਨਾਲ ਅਟੈਚ ਕਰਿਆ, ਅਤੇ EWS ਦਾ ਹੋ ਗਿਆ ਜਾਂ ਫਿਰ ਐਕਸ ਸਰਵਿਸਮੈਨ ਦਾ ਹੋ ਗਿਆ, ਜਿਹੜੇ ਜਿਹੜੇ ਤੁਸੀਂ ਸਰਟੀਫਿਕੇਟ ਨਾਲ ਲਾਏ ਨੇ, ਅਤੇ 10 ਤੋਂ 12 ਜਿਹੜੀਆਂ ਤੁਹਾਡੀਆਂ ਪਾਸਪੋਰਟ ਸਾਈਜ਼ ਫੋਟੋ ਹੋਣਗੀਆਂ, ਠੀਕ ਆ। ਜਿਹੜੇ ਸਰਟੀਫਿਕੇਟ ਤੁਸੀਂ ਨਾਲ ਲਾਏ ਨੇ ਉਹ, ਅਗਰ ਤੁਸੀਂ ਜਨਰਲ ਕੈਟਾਗਰੀ ਦੇ ਹੋ ਜਾਂ ਚਲੋ ਕਿਸੇ ਵੀ ਕੈਟਾਗਰੀ ਹੋ, ਤਾਂ ਆਪਦਾ ਰੈਜ਼ੀਡੈਂਸ ਸਰਟੀਫਿਕੇਟ ਜ਼ਰੂਰ ਬਣਾ ਕੇ ਰੱਖੋ, ਠੀਕ ਹੈ। ਸਰ, 10th certificate ਗੁੰਮ ਹੋ ਗਿਆ ਸੀ, ਫਿਰ ਡੁਪਲੀਕੇਟ ਮੀਨਸ ਦੁਬਾਰਾ ਕਢਵਾਇਆ ਐਂਡ ਡਿਟੇਲਸ ਅਤੇ ਸੀਰੀਅਲ ਨੰਬਰ ਵੀ ਡੁਪਲੀਕੇਟ ਵਾਲੇ ਦਾ ਹੀ ਫਿਲ ਕੀਤਾ ਹੋਇਆ, ਕੋਈ ਚੱਕਰ ਤਾਂ ਨਹੀਂ? ਕੋਈ ਚੱਕਰ ਨਹੀਂ ਜੀ, ਅਗਰ ਤੁਸੀਂ ਡੁਪਲੀਕੇਟ ਵਾਲੇ ਹੀ ਨਾਲ ਫਿਲ ਕੀਤਾ ਸੀਗਾ ਅਤੇ ਡੁਪਲੀਕੇਟ ਵਾਲਾ ਹੀ ਤੁਹਾਡੇ ਕੋਲੇ ਹੈ ਤਾਂ ਉਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ। ਬਾਕੀ ਇਸ ਚੀਜ਼ ਦੇ ਵਿਚਾਰ ਵੈਸੇ ਬਸ ਠੀਕ ਹੈ, ਕੋਈ ਇਸ਼ੂ ਹੈ ਨਹੀਂ। ਅਗਰ ਤੁਸੀਂ ਐਫੀਡੇਵਿਟ ਤਿਆਰ ਕਰਵਾਉਣਾ ਹੋਇਆ ਤਾਂ ਕਰਵਾ ਲਿਓ, ਪਰ ਅਗਰ ਤੁਸੀਂ ਜਿਹੜਾ ਡੁਪਲੀਕੇਟ ਹੀ ਨਾਲ ਆਏ ਅਤੇ ਡੁਪਲੀਕੇਟ ਹੀ ਤੁਸੀਂ ਲੈ ਕੇ ਜਾਓਗੇ ਤਾਂ ਉਹ ਚੀਜ਼ ਠੀਕ ਹੈ ਨਾ, ਪਰ ਐਫੀਡੇਵਿਟ ਆਪਣਾ ਕਰਵਾ ਕੇ ਲੈ ਜਾਓ। ਸਰ ਜੀ, 10th ਰੀਪੇਅਰ ਪਾਸ ਹੋਣ ਕਰਕੇ 10th ਅਤੇ ਪਲੱਸ 2 ਵਿਚਕਾਰ ਗੈਪ ਨਹੀਂ ਹੈ ਹੈਗਾ। ਇੱਕ ਸਾਲ ਦਾ ਫੋਰਮ ਭਰਨ ਸਮੇਂ ਮੰਗਿਆ ਸੀ ਪੰਜਾਬ ਪੁਲਿਸ ਵਾਲਿਆਂ ਨੇ। ਕੈਫੇ ਨੇ 10th 2017 'ਚ ਅਤੇ 18 'ਚ ਪਾਸ ਕਰਤੀ, ਪਲੱਸ 2 19 'ਚ। ਐਫੀਡੇਵਿਟ ਦੀ ਲੋੜ ਪਵੇਗੀ ਅਗਰ ਟਾਈਪਿੰਗ ਮਿਸਟੇਕ, ਕੈਫੇ ਵਾਲੇ ਦੀ ਮਿਸਟੇਕ ਜਾਂ ਗੈਪ ਦਾ ਰੀਜਨ ਦੱਸ। ਹਾਂਜੀ, ਤੁਸੀਂ ਗੈਪ ਦਾ ਰੀਜਨ ਦੱਸ ਦਿਓ ਅਤੇ ਦੱਸ ਦਿਓ ਕਿ ਉੱਥੇ ਮਤਲਬ ਕਿ ਇਹ ਨਹੀਂ ਦੱਸਣਾ ਕੈਫੇ ਵਾਲੇ ਦੀ ਮਿਸਟੇਕ, ਉੱਥੇ ਸਿਰਫ ਇਹ ਲਿਖਣਾ ਟਾਈਪਿੰਗ ਮਿਸਟੇਕ, ਠੀਕ ਹੈ। ਟਾਈਪਿੰਗ ਮਿਸਟੇਕ ਕਾਰਨ ਜਿਹੜਾ ਹੈਗਾ ਗੈਪ ਮਤਲਬ ਕਿ ਉਹਦੇ ਵਿੱਚ ਇੰਨਾ ਹੈਗਾ ਸੀਗਾ ਪਰ ਉਹ ਘੱਟ ਭਰਿਆ ਗਿਆ, ਠੀਕ ਹੈ। ਤਾਂ ਕਰਕੇ ਇਸ ਚੀਜ਼ ਨੂੰ ਮਤਲਬ ਕਿ ਮੈਂ ਮਤਲਬ ਕਿ ਇਸ ਚੀਜ਼ ਦਾ ਉੱਪਰ ਲਿਖੀ ਸਾਰੀ ਚੀਜ਼ ਦਾ ਜ਼ਿੰਮੇਵਾਰ ਹਾਂ, ਬਾਕੀ ਕੋਈ ਇਸ਼ੂ ਨਹੀਂ ਹੈਗਾ ਇਸ ਚੀਜ਼ ਦਾ, ਠੀਕ ਹੈ। ਤੁਸੀਂ ਐਫੀਡੇਵਿਟ ਕਰਵਾ ਲਿਓ। ਅਤੇ ਜੈ ਹਿੰਦ ਸਰ। ਜੈ ਹਿੰਦ ਜੀ। ਮੈਂ ਫੌਜ ਵਿੱਚ ਪਿਛਲੇ 5 ਸਾਲ ਤੋਂ ਨੌਕਰੀ ਕਰ ਰਿਹਾ ਅਤੇ ਮੇਰੀ ਸਾਲਾਨਾ ਤਨਖਾਹ 5-8 ਲੱਖ ਤੋਂ ਘੱਟ ਹੈ। ਮੈਂ ਆਪਣੀ ਤਨਖਾਹ 'ਤੇ EWS ਬਣਵਾ ਕੇ ਅਪਲਾਈ ਕੀਤਾ ਹੈ, DV ਵਿੱਚ ਕੋਈ ਦਿੱਕਤ ਤਾਂ ਨਹੀਂ? ਦੇਖੋ ਜੀ, DV ਦੇ ਵਿੱਚ ਇਸ ਚੀਜ਼ ਦਾ ਕੋਈ ਇਸ਼ੂ ਨਹੀਂ ਹੈਗਾ, ਪਰ ਬਾਈ ਚਾਂਸ ਤੁਸੀਂ ਜਿਹੜਾ EWS certificate ਬਣਾਉਣ ਦਾ ਕ੍ਰਾਈਟੀਰੀਆ ਹੁੰਦਾ ਕਿ ਉਸ ਦੇ ਵਿੱਚ ਹੁੰਦਾ ਕਿ ਇਨਕਮ ਆ ਜਿਹੜੀ ਸ਼ਾਇਦ 2.5 ਲੱਖ ਤੋਂ ਘੱਟ ਚਾਹੀਦੀ ਹੈ, ਠੀਕ ਆ, ਪਰ ਐਨਮ, ਅਤੇ ਉਹਦੇ ਘਰ ਦੇ ਕੋਲ ਤੁਹਾਡੀ ਜਿਹੜੀ ਘਰੇ ਹੈ, ਤੁਹਾਡਾ ਘਰ ਮਤਲਬ ਕਿ ਇੰਨੀ ਜਗ੍ਹਾ ਦੇ ਵਿੱਚ ਹੋਣਾ ਚਾਹੀਦਾ ਅਤੇ ਤੁਹਾਡੇ ਕੋਲ ਜਿਹੜੀ 5 ਕਿੱਲਿਆਂ ਤੋਂ ਘੱਟ ਜ਼ਮੀਨ ਹੋਣੀ ਚਾਹੀਦੀ ਆ। ਉਹ ਸਾਰਾ ਕ੍ਰਾਈਟੀਰੀਆ ਅਗਰ ਤੁਸੀਂ ਸਹੀ ਹੋ ਤਾਂ ਤੁਸੀਂ ਜਿਹੜਾ ਹੈਗਾ ਅਪਲਾਈ ਕਰ ਸਕਦੇ ਹੋ EWS certificate. ਵੈਸੇ ਤੁਹਾਡਾ ਉੱਥੇ EWS certificate ਚਲੋ ਠੀਕ ਆ, ਤੁਸੀਂ ਅਪਲਾਈ ਕਰਤਾ, ਤੁਸੀਂ ਨਾਲ ਵੀ ਲੈ ਜਾਓਗੇ ਤਾਂ ਉੱਥੇ ਕੋਈ ਦਿੱਕਤ ਨਹੀਂ ਆਊਗੀ। ਦਿੱਕਤ ਉਦੋਂ ਆ ਸਕਦੀ ਹੈ ਅਗਰ ਉਹ EWS ਦਾ ਜਿਹੜਾ ਸਰਟੀਫਿਕੇਟ ਆ ਉਹ ਚੈੱਕ ਕਰਨ ਲੱਗ ਜਾਣ, ਠੀਕ ਹੈ। ਅਗਰ ਉਹ ਉਹਨਾਂ ਨੂੰ ਸ਼ੱਕ ਪਵੇ ਕਿ ਹਾਂ ਉਹ ਉਹਨਾਂ ਦੀ ਮਤਲਬ ਕਿ ਮਰਜ਼ੀ ਆ, ਉਹ ਫਾਈਨਲ 'ਚ ਆ ਕੇ ਐਂਡ 'ਤੇ ਜਾ ਕੇ ਵੀ ਤੁਹਾਡੇ EWS ਦੇ ਜਿਹੜੇ ਸਰਟੀਫਿਕੇਟ ਨੇ, ਅਗਰ ਜਿਹੜੇ ਬੱਚਿਆਂ ਨੇ ਹੁਣ ਜਾਅਲੀ ਬਣਾਏ ਹੋਣੇ ਪਹਿਲਾਂ, ਕਿਉਂਕਿ ਜਾਅਲੀ ਬਣ ਜਾਂਦੇ ਸੀ, ਹੁਣ ਜਿਹੜੇ ਅੱਜ ਕੱਲ੍ਹ ਦੇ patwari ਨੇ ਜਿੱਥੋਂ ਇਹਨਾਂ ਨੇ ਮਤਲਬ ਕਿ ਸਾਈਨ ਕਰਵਾਉਣੇ ਹੁੰਦੇ ਆ, ਉਹ ਅੱਜ ਕੱਲ੍ਹ ਇਸ ਚੀਜ਼ ਤੋਂ ਡਰਦੇ ਨੇ। ਉਹ ਪ੍ਰੋਪਰ ਤਰੀਕੇ ਨਾਲ ਤੁਹਾਡੀ ਜ਼ਮੀਨ ਦੀ ਫਰਦ, ਤੁਹਾਡੇ ਘਰ ਦਾ ਨਕਸ਼ਾ ਅਤੇ ਤੁਹਾਡਾ ਇਨਕਮ ਦਾ ਸਾਰਾ ਸਰਟੀਫਿਕੇਟ ਮੰਗਦੇ ਨੇ। ਤਾਂ ਕਿਰਪਾ ਕਰਕੇ ਇਹ ਤੁਹਾਡਾ ਆਪਦਾ ਰਿਸਕ ਹੈ, ਠੀਕ ਹੈ। ਅਗਰ ਤੁਸੀਂ EWS certificate ਪਹਿਲਾਂ ਨਹੀਂ ਲਗਾਇਆ ਸੀਗਾ ਤਾਂ ਵਧੀਆ ਗੱਲ ਹੈ, ਠੀਕ ਹੈ। ਅਤੇ ਅਗਰ ਤੁਸੀਂ ਇਹ ਕ੍ਰਾਈਟੀਰੀਆ ਦੇ ਵਿੱਚ ਆਉਂਦੇ ਹੋ ਜਿਹੜੇ ਮੈਂ ਤੁਹਾਨੂੰ ਦੱਸਿਆ, ਤਾਂ ਤੁਸੀਂ EWS certificate ਜਿਹੜਾ ਹੈਗਾ ਲਾ ਸਕਦੇ ਹੋ। 8/11/2020 ਦਾ ਰੈਜ਼ੀਡੈਂਸ ਹੈ ਵੀਰ, ਸਰਪੰਚ ਬਾਹਰ ਗਿਆ ਹੋਇਆ ਹੈ, ਰਿਨਿਊ ਵਾਸਤੇ ਮੁਸ਼ਕਿਲ ਹੈ।
ਅਤੇ ਓਲਡ ਚੱਲ ਜੂ? ਦੇਖੋ ਜੀ, ਓਲਡ ਚੱਲ ਜੂਗਾ, ਠੀਕ ਆ, ਜ਼ਿਆਦਾ ਮਤਲਬ ਕਿ ਕੋਈ ਮੁਸ਼ਕਿਲ ਹੈ ਨਹੀਂ ਗੀ, ਓਲਡ ਵੀ ਚੱਲ ਜੂਗਾ, ਜਿਹੜਾ ਤੁਸੀਂ ਨਾਲ ਅਟੈਚ ਕਰਿਆ ਹੋਇਆ ਉਹੀ ਚੱਲ ਜੂਗਾ। ਪਰ ਇੱਕ ਚੀਜ਼ ਹੈ ਵੀ ਅਗਰ ਸਰਪੰਚ ਬਾਹਰ ਗਿਆ ਹੋਇਆ ਤਾਂ ਤੁਸੀਂ ਪਿੰਡ ਦੇ ਨੰਬਰਦਾਰ ਤੋਂ ਵੀ ਸਾਈਨ ਕਰਵਾ ਸਕਦੇ ਹੋ, ਠੀਕ ਹੈ। ਨੰਬਰਦਾਰ ਤੋਂ ਸਾਈਨ ਕਰਵਾ ਲਓ। ਨੰਬਰਦਾਰ ਨਹੀਂ ਹੈਗਾ ਤਾਂ ਜਿਹੜੀ ਤਹਿਸੀਲ 'ਚੋਂ ਤੁਸੀਂ ਬਣਾਓਗੇ, ਤਹਿਸੀਲਦਾਰ ਦੇ ਉੱਥੇ ਅਟੈਸਟਡ ਹੋ ਜਾਣਗੇ, ਠੀਕ ਹੈ। ਤਹਿਸੀਲਦਾਰ ਵੀ ਸਾਈਨ ਕਰ ਦੂਗਾ, ਮਤਲਬ ਕਿ ਤਹਿਸੀਲਦਾਰ ਦੇ ਆਫਿਸ 'ਚੋਂ ਵੀ ਇਹ ਜਿਹੜਾ ਹੈਗਾ ਚੈੱਕ ਹੋ ਕੇ ਆ ਜਾਣਗੇ। ਸਰ, ਜੇ ਕੋਈ SC caste ਵਾਲਾ ਜਨਰਲ ਦੀ ਮੈਰਿਟ ਕਲੀਅਰ ਕਰਦਾ ਹੈ, ਜਨਰਲ ਚਲਾ ਜਾਂਦਾ, ਉਸ ਤੋਂ ਬਾਅਦ ਡਿਪਾਰਟਮੈਂਟ 'ਚੋਂ SC ਵਾਲੀਆਂ ਸਾਰੀਆਂ ਫੈਸਿਲਿਟੀਜ਼ ਮਿਲਦੀਆਂ ਨੇ? ਹਾਂਜੀ, ਅਗਰ ਕੋਈ ਮਤਲਬ ਕਿ ਅੱਗੇ ਜਾ ਕੇ ਵੀ ਮਹਿਕਮੇ ਦੇ ਵਿੱਚ ਜਾ ਕੇ ਵੀ, ਹੁਣ ਜਿਵੇਂ ਜਨਰਲ ਕੈਟਾਗਰੀ ਨੂੰ ਵੱਧ ਮਾਰਕਸ ਲੈਣੇ ਪੈਂਦੇ ਆ, ਠੀਕ ਆ, ਅਤੇ SC category ਨੂੰ ਘੱਟ ਮਾਰਕਸ ਲੈਣੇ ਪੈਂਦੇ ਆ, ਅਤੇ ਆਪਾਂ ਜਿਵੇਂ ਬਾਕੀ ਸਾਰੀਆਂ ਕੈਟਾਗਰੀਜ਼ ਹੋ ਗਈਆਂ, ਠੀਕ ਹੈ, ਅਤੇ ਅੱਗੇ ਮਹਿਕਮੇ ਦੇ ਵਿੱਚ ਜਾ ਕੇ ਵੀ ਇਹ ਚੀਜ਼ ਹੁੰਦੀ ਆ ਕਿ ਜਨਰਲ ਕੈਟਾਗਰੀ ਦੀਆਂ ਫੈਸਿਲਿਟੀਜ਼ ਮਤਲਬ ਕਿ ਉਸ ਅਕੋਰਡਿੰਗ ਹੁੰਦੀਆਂ ਨੇ ਅਤੇ SC category ਨੂੰ ਉੱਥੇ ਜ਼ਿਆਦਾ ਫੈਸਿਲਿਟੀਜ਼ ਮਿਲਦੀਆਂ ਨੇ ਅੱਗੇ ਜਾ ਕੇ ਵੀ ਮਹਿਕਮੇ ਦੇ ਵਿੱਚ ਵੀ। ਇਹ ਚੀਜ਼ ਵੀ ਮਤਲਬ ਕਿ SC category ਜਾਂ ਕੋਈ ਵੀ ਕੈਟਾਗਰੀ ਲਾ ਲਓ, ਉਹਨਾਂ ਸਾਰਿਆਂ ਨੂੰ ਉਸ ਤਰੀਕੇ ਨਾਲ ਹੀ ਜਿਹੜਾ ਹੈਗਾ ਟਰੀਟ ਹੁੰਦਾ, ਮਤਲਬ ਕਿ ਵੀ ਮਤਲਬ ਆਪਾਂ ਕਹਿ ਸਕਦੇ ਹਾਂ ਉਸ ਤਰੀਕੇ ਨਾਲ ਹੀ ਫੈਸਿਲਿਟੀਜ਼ ਮਿਲਦੀਆਂ ਨੇ ਜਿਸ ਤਰੀਕੇ ਨਾਲ ਉਹਨਾਂ ਨੂੰ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਵੀ ਨੰਬਰਾਂ ਦੇ ਵਿੱਚ ਰਿਆਇਤ ਮਿਲਦੀ ਆ ਜਾਂ ਏਜ ਦੇ ਵਿੱਚ ਛੂਟ ਮਿਲਦੀ ਆ, ਉਸ ਤਰੀਕੇ ਨਾਲ ਹੀ ਉਹਨਾਂ ਨੂੰ ਜਾ ਕੇ ਮਹਿਕਮੇ ਦੇ ਵਿੱਚ ਵੀ ਛੂਟ ਮਿਲਦੀ ਆ, ਠੀਕ ਆ, ਕਈ ਚੀਜ਼ਾਂ 'ਤੇ। ਕਬ ਆਏਗੀ DV date? DV date ਦੇਖੋ, ਮਿਡ ਆਫ ਨਵੰਬਰ ਤੱਕ ਆਪਾਂ ਕਹਿ ਸਕਦੇ ਹਾਂ ਕਿ ਨਵੰਬਰ ਦੇ ਮਿਡ ਤੱਕ ਜਿਹੜੀ ਹੀ ਆ ਸਕਦੀ ਆ। ਕੂਲ ਲਿਪ ਡੋਪ 'ਚ ਨਹੀਂ ਆਉਂਦੀ ਕਿ ਆਉਂਦੀ ਆ, ਦੱਸਿਓ ਪਲੀਜ਼। ਦੇਖੋ, ਆਪਾਂ ਚਲੋ ਮੈਂ ਇੱਕ ਮਿੰਟ ਲਾਉਣ ਨਹੀਂ ਲੱਗਿਆ ਸੀਗਾ, ਠੀਕ ਹੈ, ਮੈਂ ਇੱਕ ਮਿੰਟ ਲਿਆ ਤੁਹਾਡੇ ਸਾਰਿਆਂ ਦੀ ਜਾਣਕਾਰੀ ਲਈ। ਅਗਰ ਕੋਈ ਬੰਦਾ ਨਸ਼ਾ ਪੱਤਾ ਕਰਦਾ, ਸਿੰਥੈਟਿਕ ਨਸ਼ਾ ਕਰਦਾ, ਠੀਕ ਹੈ, ਚਲੋ ਆਪਾਂ ਇੱਕ ਵਾਰ ਆਪਾਂ ਅਲਕੋਹਲ ਨੂੰ ਸਾਈਡ 'ਤੇ ਰੱਖ ਕੇ ਜਾਂਦੇ ਹਾਂ, ਇਹ ਚਲੋ ਜਿਹੜੀ ਆਪਾਂ ਇਸ ਚੀਜ਼ ਬਾਰੇ ਕੁਛ ਆਪੱਤੀ ਜਿਹੜੀ ਹੈਗੀ ਆ ਮਤਲਬ ਕਿ ਆ ਸਕਦੀ ਹੈ, ਆਪਾਂ ਇਸ ਚੀਜ਼ ਬਾਰੇ ਕੋਈ ਗੱਲ ਨਹੀਂ ਕਰਨਾ ਚਾਹੁੰਦੇ। ਜੇ ਕੋਈ ਬੰਦਾ ਸਿੰਥੈਟਿਕ ਨਸ਼ੇ ਕਰਦਾ ਤਾਂ ਕਿਰਪਾ ਕਰਕੇ ਉਹਨੂੰ ਬੇਨਤੀ ਆ ਕਿ punjabpolice ਜਿਹੜੀ ਨਸ਼ੇ ਵਾਲਿਆਂ ਨੂੰ ਫੜਨ ਖਾਤਰ ਬਣਾਈ ਆ, ਨਾ ਕਿ punjabpolice ਇਹ ਬਣੀ ਆ ਕਿ ਨਸ਼ੇ ਖੁਦ ਕਰੇ। ਤਾਂ ਅਗਰ ਤੁਹਾਡੇ 'ਚੋਂ ਕੋਈ ਕੂਲ ਲਿਪ ਵਗੈਰਾ ਜਾਂ ਕਿਸੇ ਵੀ ਤਰੀਕੇ ਦਾ ਸਿੰਥੈਟਿਕ ਡਰੱਗ ਕਰਦਾ, ਕੋਈ ਗੋਲੀਆਂ ਜਾਂ ਕੋਈ ਵੀ ਮਤਲਬ ਕਿ ਸਮੋਕਿੰਗ ਵਾਲੀ ਚੀਜ਼ ਕੰਜ਼ਿਊਮ ਕਰਦਾ, ਤਾਂ ਕਿਰਪਾ ਕਰਕੇ ਜਾਂ ਤਾਂ ਤੁਸੀਂ ਇਸ ਸਾਈਡ ਨਾ ਆਓ, ਠੀਕ ਹੈ, ਕਿਉਂਕਿ ਮਾੜੇ ਬੰਦਿਆਂ ਦੀ ਪਹਿਲੀ ਘਾਟ ਨਹੀਂ ਹੈਗੀ ਅਤੇ ਪਹਿਲੀ ਮਤਲਬ ਕਿ ਮਹਿਕਮਾ ਬਦਨਾਮੀ ਚੱਲਦਾ, ਕੁਛ ਇੱਕ ਦੋ ਬੰਦਿਆਂ ਕਰਕੇ ਸਾਰੇ ਮਹਿਕਮੇ ਦੀ ਬਦਨਾਮੀ ਹੁੰਦੀ ਹੈ। ਤਾਂ ਕਿਰਪਾ ਕਰਕੇ ਅਗਰ ਤੁਸੀਂ ਇਹੋ ਜਿਹੇ ਕੰਮ ਕਰਦੇ ਹੋ ਤਾਂ ਇੱਧਰ ਆਉਣ ਦੀ ਜ਼ਰੂਰਤ ਨਹੀਂ, ਆਪਦਾ ਘਰੇ ਬਹਿ ਕੇ ਕੋਈ ਹੋਰ ਕੰਮ ਕਰੋ ਜਾਂ ਆਪਦਾ ਘਰੇ ਬਹਿ ਕੇ ਕੁਛ ਕਰੋ, ਠੀਕ ਹੈ। ਮੈਂ ਅਤੇ ਬਾਕੀ ਡੋਪ ਟੈਸਟ ਦੀ ਗੱਲ ਰਹੀ, ਡੋਪ ਟੈਸਟ 'ਤੇ ਸਾਰਾ ਕੁਛ ਆਊਗਾ। ਅਗਰ ਤੁਸੀਂ ਇੱਕ ਦਿਨ ਪਹਿਲਾਂ, 2 ਦਿਨ ਪਹਿਲਾਂ, 4 ਦਿਨ ਪਹਿਲਾਂ ਕੁਛ ਖਾਧਾ ਹੋਇਆ ਜਿਹੜਾ ਮਤਲਬ ਕਿ ਇਸ ਤਰੀਕੇ ਨਾਲ ਹੋਇਆ, ਸਮੋਕਿੰਗ ਵਾਲੀ ਚੀਜ਼, ਅਲਕੋਹਲ ਵਾਲੀ ਚੀਜ਼ ਜਾਂ ਡਰੱਗ ਵਾਲੀ ਚੀਜ਼ ਕੋਈ ਵੀ ਹੋਈ, ਉਹ ਸਾਰੀ ਆਊਗੀ, ਠੀਕ ਹੈ। ਰੈਜ਼ੀਡੈਂਸ ਸਰਟੀਫਿਕੇਟ ਜਨਰਲ ਮੇਲ ਨੂੰ ਚਾਹੀਦਾ ਨੋਟੀਫਿਕੇਸ਼ਨ 'ਚ ਤਾਂ ਓਨਲੀ ਫੀਮੇਲ ਕੈਂਡੀਡੇਟ ਵਾ। ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਫੀਮੇਲ ਕੈਂਡੀਡੇਟਸ ਨੂੰ ਤਾਂ ਚਾਹੀਦਾ ਹੀ ਚਾਹੀਦਾ ਇਹ, ਠੀਕ ਹੈ, ਜਿਹੜਾ ਰੈਜ਼ੀਡੈਂਸ ਸਰਟੀਫਿਕੇਟ ਆ, ਪਰ ਸਾਰੇ ਬਣਵਾ ਕੇ ਰੱਖੋ, 10 ਦਿਨਾਂ ਦੇ ਵਿੱਚ ਬਣ ਕੇ ਆ ਜਾਊਗਾ, 100-150 ਰੁਪਏ ਦਾ ਜਿਹੜਾ ਹੈਗਾ ਖਰਚਾ ਆਊਗਾ, ਤਾਂ ਰਿਸਕ ਲਏ ਦਾ ਕੋਈ ਫਾਇਦਾ ਨਹੀਂ। ਸਰ, ਮੈਂ ਜੋ ਨਿਊ ਰੈਜ਼ੀਡੈਂਸੀ ਅਪਲਾਈ ਕੀਤੀ ਸੀ ਉਹ ਆ ਗਿਆ ਹੈ, ਪਰ ਉਹਦੇ ਵਿੱਚ ਮੇਰੇ ਐਡਰੈਸ 'ਤੇ ਪੰਜਾਬੀ ਟਰਾਂਸਲੇਸ਼ਨ ਵਿੱਚ ਮਿਸਟੇਕ ਹੋ ਗਈ ਹੈ। ਮੇਰਾ ਪੁਰਾਣਾ ਰੈਜ਼ੀਡੈਂਸ ਅਕਤੂਬਰ 21 ਦਾ ਬਣਿਆ ਹੋਇਆ ਹੈ। ਅਤੇ ਇਹਦਾ ਸੋਲਿਊਸ਼ਨ ਕੀ ਹੋ ਸਕਦਾ ਹੈ? ਫਿਰ ਨਿਊ ਅਪਲਾਈ ਕਰਨਾ। ਦੇਖੋ, ਜਿਹੜਾ ਤੁਸੀਂ ਮਤਲਬ ਕਿ ਨਾਲ ਅਟੈਚ ਕਰਿਆ ਸੀਗਾ ਇੱਕ, ਤਾਂ ਤੁਸੀਂ ਉਹੀ ਨਾਲ ਲੈ ਕੇ ਜਾਇਓ, ਠੀਕ ਹੈ। ਜਿਹੜਾ ਮਤਲਬ ਕਿ ਤੁਸੀਂ ਫੋਰਮ ਫਿਲ ਅਪਲਾਈ ਕਰਨ ਵੇਲੇ ਲਾਇਆ ਸੀਗਾ, ਉਹੀ ਤੁਸੀਂ ਨਾਲ ਲੈ ਕੇ ਜਾਣਾ, ਉਹੀ ਤੁਸੀਂ ਉੱਥੇ ਡੀਵੀ ਵੇਲੇ ਚੈੱਕ ਕਰਵਾਉਣਾ। ਅਗਰ ਉਹਨਾਂ ਨੇ ਨਿਊ ਮੰਗਿਆ, ਹਾਂ, ਜਿਹੜਾ ਇਹ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਟਾਈਪਿੰਗ ਮਿਸਟੇਕ ਆ ਗਈ, ਤੁਸੀਂ ਦੁਬਾਰਾ ਅਪਲਾਈ ਕਰ ਦਿਓ, ਠੀਕ ਹੈ, ਦੁਬਾਰਾ ਅਪਲਾਈ ਕਰ ਦਿਓ। ਉਦੋਂ ਤੱਕ ਤੁਹਾਡਾ 10-12 ਦਿਨਾਂ ਤੱਕ ਨਿਊ ਆ ਜਾਊਗਾ। ਅਤੇ ਅਗਰ ਉਹਨਾਂ ਨੇ ਤੁਹਾਡਾ ਨਿਊ ਮੰਗਿਆ ਤਾਂ ਤੁਸੀਂ ਜਿਹੜਾ ਹੈਗਾ ਦੁਬਾਰਾ ਅਪਲਾਈ ਕੀਤਾ ਹੋਇਆ ਉਹ ਲੈ ਜਿਓ ਜਦੋਂ ਉਦੋਂ ਤੱਕ ਆ ਗਿਆ। ਨਹੀਂ ਤੁਸੀਂ ਜਿਹੜਾ ਹੈਗਾ ਮਤਲਬ ਕਿ ਉਹਦੀ ਸਲਿੱਪ ਮਿਲੂਗੀ, ਤੁਸੀਂ ਸਲਿੱਪ ਲੈ ਜਿਓ। ਪਰ ਅਗਰ ਤੁਸੀਂ ਮਤਲਬ ਕਿ ਹੁਣ ਤੁਹਾਨੂੰ ਲੱਗਦਾ ਹੋਇਆ ਵੀ ਇਹ ਜ਼ਿਆਦਾ ਟਾਈਮ ਲਾ ਸਕਦਾ, ਤਾਂ ਤੁਸੀਂ ਪੁਰਾਣਾ ਵੀ ਲੈ ਜਾਓ, ਕੋਈ ਇਸ਼ੂ ਨਹੀਂ ਹੈਗਾ ਇਸ ਚੀਜ਼ ਬਾਰੇ, ਠੀਕ ਹੈ। ਇਹ ਜਿਹੜੀ ਅੱਜ ਦੀ ਆਪਣੀ ਇਨਫੋਰਮੇਸ਼ਨ ਸੀ ਸਿਰਫ ਇੰਨੀ ਸੀ। ਅਗਰ ਵੀਡੀਓ ਚੰਗੀ ਲੱਗੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਹੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਅਗਰ ਤੁਹਾਡਾ ਕਿਸੇ ਵੀ ਪ੍ਰਕਾਰ ਦਾ ਡਾਊਟ ਹੋਇਆ ਮੈਡੀਕਲ ਰਿਲੇਟਡ ਕੋਈ ਹੁਣ, ਕਿਉਂਕਿ ਤੁਹਾਡਾ ਡੀਵੀ ਤੋਂ ਬਾਅਦ ਨੈਕਸਟ ਪ੍ਰੋਸੈਸ ਆ ਜਿਹੜਾ ਉਹ ਮੈਡੀਕਲ ਦਾ ਹੋਣਾ, ਠੀਕ ਆ। ਤੇ ਤੁਹਾਨੂੰ ਕਿਸੇ ਵੀ ਤਰੀਕੇ ਦਾ ਕੋਈ ਮੈਡੀਕਲ ਇਸ਼ੂ ਆ ਜਾਂ ਤੁਹਾਡਾ ਕੋਈ ਵੀ ਕਿਸੇ ਵੀ ਤਰੀਕੇ ਦਾ ਡਾਕੂਮੈਂਟ ਵੈਰੀਫਿਕੇਸ਼ਨ ਰਿਲੇਟਡ ਕੋਈ ਵੀ ਡਾਊਟ ਹੁੰਦਾ, ਤਾਂ ਤੁਸੀਂ ਕਮੈਂਟ ਕਰ ਦਿਓ, ਆਪਾਂ ਜਿਹੜਾ ਹੈਗਾ ਤੁਹਾਡੇ ਡਾਊਟ ਜ਼ਰੂਰ ਕਲੀਅਰ ਕਰਾਂਗੇ। ਬਾਕੀ ਮੈਂ ਉਮੀਦ ਕਰਦਾ 2026 ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.